ਟਾਈਮ ਦੇਖੋ ਤੁਹਾਡੇ ਕੋਲੇ, ਇਹ ਟਾਈਮ ਦੇਖੀ ਕੀ ਹੋ ਗਿਆ ਪੁੱਤ?
5।
ਇੱਕ ਮਿੰਟ ਰਹਿ ਗਿਆ ਜੀ ਬਸ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਨਾ ਲਾਈਵ ਚਲਾਇਆ ਹੈਗਾ ਹੱਸੂ ਪਿੰਡ ਦੇ ਵਿੱਚੋਂ। ਸਾਹਮਣੇ ਜਿਹੜੀ ਝੋਟੀ ਖੜੀ ਹੈ ਨਾ, ਉਹਦੀ ਲਾਈਵ ਮਿਲਕਿੰਗ ਕਰਵਾਉਣੀ ਹੈ, ਅੱਜ ਖਾਲੀ ਕਰਵਾਉਣੀ ਹੈ। ਇਸ ਤੋਂ ਬਾਅਦ ਤਿੰਨ ਟਾਈਮ ਦੀ ਆਪਾਂ ਜਿਹੜੀ ਹੈਗੀ ਇਹਦੀ ਚੁਆਈ ਕਰਾਵਾਂਗੇ, ਤਿੰਨ ਡੰਗ। ਇਸ ਤੋਂ ਬਾਅਦ ਅੱਜ ਵਾਲਾ ਡੰਗ ਹੈ ਜਿਹੜਾ ਇਹ ਖਾਲੀ ਦਾ ਹੈ। ਹੱਸੂ ਪਿੰਡ ਆ ਦੋਸਤੋ, ਹੱਸੂ ਪਿੰਡ ਨਾ ਹਰਿਆਣੇ ਦਾ, ਇਹ ਕਾਲਿਆਂ ਵਾਲੀ ਤਹਿਸੀਲ ਪੈਂਦੀ ਹੈ ਇਸ ਪਿੰਡ ਨੂੰ ਤੇ ਜ਼ਿਲ੍ਹਾ ਪੈਂਦਾ ਹੈਗਾ ਸਰਸਾ। ਵੈਸੇ ਪੰਜਾਬ ਵਾਲੇ ਪਾਸੇ ਇਹਦੀ ਹੱਦ ਲੱਗਦੀ ਹੈਗੀ। ਤੇ ਤਕਰੀਬਨ ਕਾਲਿਆਂ ਵਾਲੀ ਮੰਡੀ 8-9 ਕਿਲੋਮੀਟਰ ਤੁਹਾਨੂੰ।
ਰਿਫਾਈਨਰੀ ਦੇ ਨਾਲ ਆਇਆ।
ਹਾਂਜੀ, ਇਹਨਾਂ ਲੌਕ ਖੋਲਿਓ। ਲੈ, 6 ਵੱਜ ਗਏ ਬਾਈ, ਤੇ ਤੁਸੀਂ ਉਹ ਚਲਾ ਦਿਓ। ਇਹਦੀ ਫੇਸਬੁੱਕ ਕੱਢਿਓ, ਕਿੱਥੇ ਹੈਗੀ? ਬਸ ਠੀਕ।
ਮੇਰੇ ਉੱਪਰ ਖੜ ਕੇ ਕੱਢ ਲੈ।
ਇੱਕ ਮਿੰਟ ਬਾਈ, ਇੱਕ ਮਿੰਟ ਮਾੜਾ ਜਿਹਾ।
ਬਾਹਰ ਤੁਸੀਂ ਐਂ ਖੜੇ ਹੋ ਜਾਣਾ ਜਵਾਕੋ।
ਠੀਕ ਹੈ, ਤੁਸੀਂ ਬਾਹਰ ਬੈਠੋ, ਤੂੰ ਅੰਦਰ ਜਾ।
ਹਾਂ। ਛੱਡ ਲਓ ਬਾਈ, ਛੱਡੋ। ਦੋਸਤੋ, 6 ਵੱਜ ਗਏ ਤੇ ਮੈਨੂੰ ਨਾ ਇੱਥੇ ਮੱਝਾਂ ਦਾ ਮੰਜਾ ਐ ਕਰ ਦਿਓ ਕਈ ਵਾਰੀ ਨਾ। ਦੋਸਤੋ, ਇਹ ਨਾ ਪਹਿਲਾ ਸੂਆ ਝੋਟੀ ਹੈਗੀ ਤੇ ਮੂੰਹੋਂ ਇਹ ਚਾਰ ਦੰਦ ਹੋ ਗਈ। ਤੇ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇਹ ਝੋਟੀ ਨਾ 4.5 ਮਹੀਨੇ ਦੀ ਸੂਈ ਹੈਗੀ ਤੇ 2 ਮਹੀਨੇ ਦੀ ਇਹ ਗੱਭਣ ਵੀ ਹੋ ਗਈ। ਇਹ ਮੰਨੋ ਤੋਕੜ ਗੱਭਣ ਦਾ ਹੀ ਆਪਾਂ ਲਾਈਵ ਕਰਾ ਰਹੇ ਆ। ਤੇ ਝੋਟਾ ਜਿਹੜਾ ਸੀਗਾ ਉਹ ਅਨਮੋਲ ਝੋਟਾ ਹੈਗਾ, ਹੱਸੂ ਵਾਲਾ ਵੱਜਦਾ ਅਨਮੋਲ ਝੋਟਾ, ਉਸ ਝੋਟੇ ਦੀ ਇਹ ਝੋਟੀ ਹੈਗੀ। ਇਹ 'ਚ ਆਵਾਜ਼ ਆਉਂਦੀ ਨਹੀਂ ਯਾਰ।
ਬੰਨ੍ਹਦੇ ਤਾਂ ਤੁਸੀਂ ਦੇਖੋ ਬਾਈ ਆਪਦਾ, ਕੋਈ ਚੱਕਰ ਹੀ ਨਹੀਂ।
ਲਾ ਦੇ।
ਇਹ ਨਾ ਬਾਲਟੀ ਬਾਈ ਮਾੜਾ ਚੈੱਕ ਕਰਾ ਦਿਓ ਚੰਗਾ, ਜਦੋਂ ਤੁਸੀਂ ਥਣ ਧੋਗੇ। ਖਾਲੀ ਕਰਵਾ ਦਿਓ ਬਾਲਟੀ। ਇਹਦਾ ਨਾ ਯਾਰ। ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ, ਠੀਕ ਹੈ, ਬਾਲਟੀ ਹੋ ਗਈ। ਠੀਕ ਹੈ ਬਾਈ, ਸਹੀ ਹੈ, ਆ ਗਿਆ ਪਲਵਿੰਦਰ ਦਾ। ਆਵਾਜ਼ ਬਾਈ ਦੱਸ ਦਿਓ, ਸਹੀ ਆ ਰਹੀ ਹੈ ਨਾ? ਓਕੇ ਬਾਈ, ਓਕੇ। ਤੇ ਆਹ ਲਾ, ਆ ਇਹਦੇ ਤੇ ਦੇਖਣਾ ਕਾਕੇ ਦਾ ਲੌਕ ਖੋਲ੍ਹ, ਮੈਂ ਤੈਨੂੰ ਇਹਦਾ ਵੀ ਚੱਲਦਾ ਉਹ ਕਰਦਾ ਨਾ।
ਫੇਸਬੁੱਕ ਤੇ?
ਫੇਸਬੁੱਕ ਵੀ ਹੈ, YouTube ਵੀ ਹੈ ਬਾਈ। ਇਹਦੇ ਦੇਖ ਲਓ, ਚੱਲੀ ਜਾਂਦਾ ਹੈਗਾ। ਦੋਨਾਂ ਤੇ ਹੀ ਹੈ ਲਾਈਵ। ਇਹ ਨਾ ਪਿੰਡ ਦੋਸਤੋ, ਓਕੇ, ਦਲਜੋਤ ਸਿੰਘ ਕਰਾਫਟੀ ਕਾਰਨਰ ਆ ਗਿਆ। ਤੇ ਇਹ ਦੋਸਤੋ ਹੱਸੂ ਪਿੰਡ ਨਾ ਹਰਿਆਣੇ ਦਾ ਹੈਗਾ ਤੇ ਰਾਮਾ ਮੰਡੀ ਇੱਥੋਂ 8-9 ਕਿਲੋਮੀਟਰ ਤੁਹਾਨੂੰ ਬਾਈ?
ਹਾਂਜੀ।
8-9 ਕਿਲੋਮੀਟਰ ਨਾ ਪੰਜਾਬ ਵਾਲੇ ਪਾਸੋਂ ਰਾਮਾ ਮੰਡੀ ਸ਼ਹਿਰ ਲੱਗਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਬਣੀ ਹੈਗੀ। ਤੇ ਕਾਲਾਂਵਾਲੀ ਮੰਡੀ ਵੀ ਮੈਨੂੰ ਇੰਨੇ ਕੀ ਬਾਟ ਤੁਹਾਨੂੰ?
ਹਾਂਜੀ, 10 ਕਿਲੋਮੀਟਰ।
10 ਕੁ ਕਿਲੋਮੀਟਰ ਕਾਲਾਂਵਾਲੀ ਮੰਡੀ ਹੈ। ਤੇ ਬਾਈ ਨਾ ਇਹ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈ ਤੇ ਬਾਈ ਕੋਲੇ ਝੋਟੀਆਂ ਹੋਰ ਵੀ ਬਹੁਤ ਚੰਗੀਆਂ। ਲਾਈਵ ਤੋਂ ਬਾਅਦ ਨਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਹ ਜਿਹੜੀ ਝੋਟੀ ਹੈਗੀ, ਇਹ ਅਨਮੋਲ ਝੋਟਾ ਸੀਗਾ ਹੱਸੂ ਪਿੰਡ ਦਾ। ਉਸ ਝੋਟੇ ਦੀ ਇਹ ਡਾਇਰੈਕਟ ਕ੍ਰਾਸਿੰਗ ਦੀ ਝੋਟੀ ਹੈਗੀ। ਵੈਸੇ ਤਾਂ ਪਹਿਲਾਂ ਵੀ ਝੋਟੇ ਦੀਆਂ, ਉਹਦੀ ਝੋਟੀ ਆਰਾਮਸਰੇ ਪਿੰਡ ਦੇ ਵਿੱਚੋਂ ਲਾਈਵ ਹੋਈ ਵੀ ਹੈ, ਜਿਹਨੇ 21 ਕਿਲੋ ਤੇ 6 ਗ੍ਰਾਮ ਤਾਂ ਲਾਈਵ ਦੇ ਵਿੱਚ ਕੱਢਿਆ ਸੀਗਾ। 19416 ਉਸ ਝੋਟੀ ਨੇ ਧਨੌਲੇ ਮੇਲੇ ਤੇ ਕੱਢਿਆ ਸੀਗਾ, ਪਹਿਲੇ ਸੂਏ ਚਾਰ ਦੰਦ ਨੇ। ਤੇ ਐਤਕੀ ਉਹ 22 ਪਲੱਸ ਕੱਢ ਗਈ ਦੂਜੇ ਸੂਏ, ਜਿਹੜਾ BFA ਦਾ ਧਨੌਲਾ ਐਤਕੀ ਮੇਲਾ ਹੋਇਆ ਹੈਗਾ। ਇਹਦੇ ਉੱਤੇ ਨਾ ਮੈਂ ਚਲਾਇਆ ਸੀਗਾ ਤੁਹਾਡੇ ਫੋਨ ਤੇ ਤਾਂ, ਠੀਕ ਹੈ, ਬਸ ਦੇਖ ਲਓ, ਉਧਰ ਸਾਈਡ ਤੇ ਹੋ ਕੇ ਦੇਖ ਲਓ, ਵਿੱਚ ਨਾ ਆਵਾਜ਼ ਆ ਜਾਏ। ਲਓ ਜੀ, ਜਿਵੇਂ ਜਿਵੇਂ ਦੋਸਤੋ ਇਹਦੇ ਵਿੱਚ ਨਾਲ ਜੁੜੀ ਜਾਓਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਬਾਈ ਦੀ ਮਿਹਨਤ ਹੈ ਇਹ ਭਰਾਵਾਂ ਦੀ, ਇਹਨੂੰ ਸਾਰੇ ਭਰਾ ਦੇਖਣ। ਤੇ ਜੇ ਆਪਣੇ ਕੋਲੇ ਚੰਗੇ ਪਸ਼ੂ ਆ, ਜੇ ਆਪਾਂ ਉਹਨਾਂ ਦੀ ਲਾਈਵ ਚਵਾਈ ਚਵਾਵਾਂਗੇ ਤਾਂ ਹੀ ਲੋਕਾਂ ਨੂੰ ਪਤਾ ਲੱਗਣਾ ਹੈ ਵੀ ਆਪਣੇ ਕੋਲੇ ਘਰੇ ਆਪਾਂ ਕਿੰਨੇ ਦੁੱਧ ਵਾਲੇ ਪਸ਼ੂ ਰੱਖੇ ਹੋਏ ਆ। ਤੇ ਊਂ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਕਿਹਦੇ ਘਰੇ ਕਿੰਨੇ ਦੁੱਧ ਵਾਲਾ ਪਸ਼ੂ ਬੈਠਾ ਹੈ। ਐਂ ਹੌਲੀ ਹੌਲੀ ਜਦੋਂ ਲਾਈਵ ਚਵਾਈਆਂ ਹੁੰਦੀਆਂ ਹੈਗੀਆਂ, ਬਹੁਤ ਚੈਨਲਾਂ 'ਤੇ ਹੋਈ ਜਾਂਦੀਆਂ ਹੈਗੀਆਂ, ਤੇ ਜਿਵੇਂ ਜਿਵੇਂ ਹੁੰਦੀਆਂ ਹੈਗੀਆਂ ਉਹ ਪਤਾ ਲੱਗਦਾ ਵੀ ਫਲਾਨੇ ਪਿੰਡ ਭਾਈ ਝੋਟੀ ਸੀਗੀ, ਫਲਾਨੇ ਝੋਟੇ ਦੀ ਆ ਉਹ ਮੱਝ ਹੈਗੀ ਤੇ ਇੰਨਾ ਉਹਨੇ ਦੁੱਧ ਕੱਢਿਆ ਹੈਗਾ। ਤੇ ਅੱਗੇ ਵੀ ਸੌਖਾ ਹੋ ਜਾਂਦਾ ਕੋਈ ਉਹਨਾਂ ਨੇ ਬਰੀਡ 'ਤੇ ਕੰਮ ਕਰਨਾ ਹੁੰਦਾ ਤਾਂ ਡਾਇਰੈਕਟ ਉਹਨਾਂ ਦਾ ਮਤਲਬ ਉਹਨਾਂ ਦੇ ਘਰੇ ਆਉਣ ਜਾਣ ਹੋ ਜਾਂਦਾ ਬਰੀਡਰਾਂ ਦਾ, ਤੇ ਚੰਗੇ ਮੁੱਲ ਦੇ ਵਿੱਚ ਉਹਨਾਂ ਦੇ ਪਸ਼ੂ ਵੀ ਫਿਰ ਵਿਕਣ ਲੱਗ ਜਾਂਦੇ ਜੇ ਆਪਣੇ ਕੋਲ ਚੰਗੇ ਚੰਗੇ ਦੁੱਧ ਵਾਲੀਆਂ ਚੰਗੀ ਬਰੀਡ ਦੀਆਂ ਜੇ ਆਪਾਂ ਘਰੇ ਮੱਝਾਂ ਰੱਖਦੇ ਹਾਂ। ਇਹ ਝੋਟੀ ਚਾਰ ਦੰਦ ਹੈਗੀ, ਪਹਿਲਾ ਸੂਆ ਸੂਈ ਸੂਈ ਇਹ ਦੋ ਦੰਦ ਸੀਗੀ, ਹੁਣ ਵੈਸੇ ਇਹ ਚਾਰ ਦੰਦ ਹੋ ਗਈ ਵੀਰ ਕਹਿੰਦਾ। ਤੇ ਅੱਜ ਆਪਾਂ ਇਹਨੂੰ ਖਾਲੀ ਕਰਨਾ ਹੈਗਾ। ਤੇ ਇਹ 4.5 ਮਹੀਨਿਆਂ ਦੀ ਸੂਈ ਹੈ ਤੇ 2 ਮਹੀਨਿਆਂ ਦੀ ਇਹ ਗੱਭਣ ਵੀ ਹੋ ਗਈ, 2 ਮਹੀਨਿਆਂ ਤੋਂ ਟੱਪ ਗਈ ਵੀਰ ਕਹਿੰਦਾ। 13 ਤਰੀਕ ਨੂੰ ਇਹ ਗੱਭਣ 2 ਮਹੀਨਿਆਂ ਦੀ ਗੱਭਣ ਹੋ ਗਈ ਸੀਗੀ। ਬਾਕੀ ਅੱਜ ਖਾਲੀ ਕਰਨੀ ਆ ਆਪਾਂ ਸੁਬਾਹ ਵੀ ਤੇ ਕੱਲ੍ਹ ਨੂੰ ਸੁਬਾਹ, ਕੱਲ੍ਹ ਨੂੰ ਸ਼ਾਮ ਨੂੰ ਤੇ ਪਰਸੋਂ ਸੁਬਾਹ, ਤਿੰਨ ਚੁਆਈਆਂ ਫਿਰ ਆਪਾਂ ਲਗਾਤਾਰ ਕਰਾਉਣੀਆਂ ਹੈਗੀਆਂ। ਤੇ ਉਹਨਾਂ ਦੇ ਵਿੱਚ ਫਿਰ ਆਪਾਂ ਦੱਸਾਂਗੇ ਇਹ ਤੋਕੜ ਗੱਭਣ ਝੋਟੀ ਹੈ ਜਿਹੜੀ, ਇਹ ਕਿੰਨਾ ਦੁੱਧ ਕੱਢੀ ਜਾਂਦੀ ਹੈਗੀ। ਸੋ ਜਿਵੇਂ ਜਿਵੇਂ ਦੋਸਤੋ ਨਾਲ ਜੁੜੀ ਜਾਓਗੇ, ਇਹਨੂੰ ਅੱਗੇ ਨਾ ਆਪਣੇ ਗਰੁੱਪਾਂ ਦੇ ਵਿੱਚ ਆ ਜਾਂ ਤੁਹਾਡੇ ਨਾਲ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਜੁੜੇ ਆ ਉਹਨਾਂ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਚੰਗਾ ਕੰਮ ਹੈ ਜਿਹੜਾ ਵੀ ਕਰਦਾ ਉਹਨੂੰ ਉਹਦੀ ਫਿਰ ਆਪਾਂ ਨੂੰ ਹੱਕ ਬਣਦਾ ਵੀ ਆਪਾਂ ਉਹਦੀ ਸ਼ਲਾਘਾ ਕਰੀਏ। ਬਹੁਤ ਔਖੇ ਆ ਦੋਸਤੋ ਘਰਾਂ ਦੇ ਵਿੱਚ ਪਸ਼ੂ ਰੱਖਣੇ ਤੇ ਚੰਗੀ ਬਰੀਡ ਪਾਲਣੀ, ਤੇ ਮਿਹਨਤ ਹੁੰਦੀ ਹੈ ਭਰਾਵਾਂ ਦੀ, ਤੇ ਦੁੱਧ ਕਢਾਉਣਾ ਤਾਂ ਉਸ ਤੋਂ ਵੀ ਔਖਾ ਹੈ, ਕਿਉਂਕਿ ਨਸਲ ਬਰੀਡ ਦੁੱਧ ਕੱਢਦੀ ਹੈ। ਜੇ ਕਿਸੇ ਭਰਾ ਕੋਲ ਚੰਗੀ ਬਰੀਡ ਆ ਜਾਂਦੀ ਹੈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਜਿਵੇਂ ਇਸ ਵੀਰ ਕੋਲੇ ਆਈ ਹੈ। ਬਾਕੀ 5-7 ਮਿੰਟਾਂ ਤੱਕ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਦੁੱਧ ਇਸ ਝੋਟੀ ਨੇ ਖਾਲੀ ਹੋਣ ਤੇ ਦਿੱਤਾ ਹੈ। 6 ਵਜੇ ਦਾ ਟਾਈਮ ਰੱਖਿਆ ਆਪਾਂ ਸ਼ਾਮ ਦਾ ਵੀ ਤੇ ਸੁਬਾਹ ਦਾ ਵੀ। ਸੁਬਾਹ ਵੀ ਆਪਾਂ ਦੋਸਤੋ 6 ਵਜੇ ਜੁੜਾਂਗੇ। ਟਾਈਮ ਚੋਂ ਟਾਈਮ ਕੱਢ ਕੇ ਦੋਸਤੋ ਜੁੜਿਓ ਜ਼ਰੂਰ।
ਬਾਕੀ ਮੈਂ ਇਸ ਝੋਟੇ ਦੀਆਂ ਜਿਹੜੀਆਂ ਝੋਟੀਆਂ ਦੇਖੀਆਂ ਨਾ, ਉਹ ਕੱਦ ਕਾਠ ਵੀ ਬਹੁਤ ਆਉਂਦਾ ਉਹਨਾਂ ਦਾ, ਬੇਲ ਬਹੁਤ ਲੰਮੀ ਆਉਂਦੀ ਹੈ, ਵਜਨ ਦੇ ਵਿੱਚ ਬੜੀਆਂ ਭਾਰੀ ਝੋਟੀਆਂ ਹੁੰਦੀਆਂ ਉਹ। ਥਣਾਂ ਥੁਣਾਂ ਦੀ ਵਿੱਥ ਵੀ ਉਹਨਾਂ ਦੀ ਬਹੁਤ ਸੋਹਣੀ ਹੁੰਦੀ ਹੈਗੀ, ਕਿਉਂਕਿ ਮੈਂ ਇਹ ਤੀਜੀ ਝੋਟੀ ਦੇਖ ਲਈ ਉਸ ਝੋਟੇ ਦੀ। ਬਹੁਤ ਸੋਹਣੀਆਂ ਮਤਲਬ ਝੋਟੀਆਂ ਝੋਟੇ ਨੇ ਦਿੱਤੀਆਂ ਹੈਗੀਆਂ। ਜਿਹੜੀ ਰਾਮਸੇ ਖੜੀ ਆ, ਉਹ ਵੀ ਜਮਾ ਸੇਮ ਡਿਟੋ ਕਾਪੀ ਹੈ ਇਹਦੀ, ਥਣਾਂ ਥੁਣਾਂ ਤੋਂ, ਸਿੰਗਾਂ ਤੋਂ। ਤੇ ਇਹ ਝੋਟੀ ਵੀ, ਤੇ ਇਹਦੀ ਮਾਂ ਵੀ ਬਾਈਆਂ ਦੇ ਕੋਲੇ ਸੀਗੀ ਜਿਹੜੀ, ਉਹ ਤਾਂ ਵੈਸੇ ਹੁਣ ਬਾਈ ਕਹਿੰਦਾ ਸੀ ਸੇਲ ਕਰਤੀ। ਤੇ ਕੱਦ ਜੇ ਤੁਸੀਂ ਇੱਥੇ ਵੀ ਦੇਖੋ ਨਾ, ਪੂਰਾ ਕੱਦ ਹੈ, ਬੇਲ ਬੂਲ ਪੂਰੀ ਲੰਮੀ ਹੈ ਝੋਟੀ ਦੀ। ਆਪਾਂ ਖੁੱਲੇ ਡੋਲੇ ਅੰਗਾਂ ਪੈਰਾਂ ਦੀ ਕਹਿ ਸਕਦੇ ਹਾਂ ਝੋਟੀ ਵੀ ਪੂਰੀ ਨਾ ਵਜਨ ਵਾਲੀ ਝੋਟੀ ਹੈ, ਕਿਸੇ ਪਾਸਿਓਂ ਮਤਲਬ ਨਾ ਕੋਈ ਤਥਾ ਨਹੀਂ ਹੈਗੀ। ਬਾਕੀ ਮਿਹਨਤ ਹੈ, ਜਿਹੜਾ ਬੰਦਾ ਸਾਂਭਦਾ ਹੈ ਉਹਨੂੰ ਪਤਾ, ਕਿਉਂਕਿ ਸੰਭਾਈ ਦਾ ਮੁੱਲ ਹੈਗਾ। ਜੇ ਆਪਾਂ ਚੰਗੇ ਜਾਨਵਰ ਸਾਂਭਾਂਗੇ ਤਾਂ ਉਹ ਆਪਾਂ ਨੂੰ ਦੱਸਦੇ ਵੀ ਆ, ਦਿੱਖ ਵੀ ਦਿੰਦੇ ਹੈਗੇ, ਜਿਵੇਂ ਇਸ ਭਰਾ ਨੇ ਸਾਂਭ ਰੱਖੇ ਹੈਗੇ। ਸੋ ਚੰਗੀ ਬਰੀਡ ਹੈ, ਚੰਗੀ ਨਸਲ ਹੈ, ਜੇ ਆਪਣੇ ਘਰਾਂ ਦੇ ਵਿੱਚ ਪੈਦਾ ਹੋਊ ਤਾਂ ਫੇਰ ਹੀ ਆਪਾਂ ਨੂੰ ਉਹਦਾ ਚੰਗਾ ਮੁੱਲ ਮਿਲਣਾ, ਕਿਉਂਕਿ ਦੁੱਧ ਦੇ ਵਿੱਚੋਂ ਜੇ ਆਪਾਂ ਦੇਖੀਏ ਨਾ ਕੋਈ ਜ਼ਿਆਦਾ ਫਾਇਦੇ ਵਾਲੀ ਗੱਲ ਹੈ ਨਹੀਂ। ਬਰੀਡ ਦੇ ਵਿੱਚ ਜਿਹੜੇ ਭਰਾ ਬਰੀਡ ਤੇ ਕੰਮ ਕਰਦੇ ਆ ਨਾ ਦੁੱਧ ਦੇ ਨਾਲ ਨਾਲ, ਉਹ ਕੋਈ ਵੀ ਲਾ ਲਓ, ਕਿਸੇ ਵੀ ਕਿੱਤੇ ਦੇ ਵਿੱਚ ਹੈ, ਕਿਸੇ ਵੀ ਨਸਲ ਤੇ ਬਰੀਡ ਤੇ ਕੰਮ ਕਰਦਾ, ਚਾਹੇ ਉਹ ਗਾਵਾਂ ਤੇ ਕਰਦਾ, ਮੱਝਾਂ ਤੇ ਕਰਦਾ, ਘੋੜਿਆਂ ਤੇ ਕਰਦਾ ਹੈ, ਸੋ ਉਹ ਬੰਦਾ ਸਫਲ ਹੈ ਜਿਹੜਾ ਬਰੀਡ ਤੇ ਕੰਮ ਕਰਦਾ ਹੈ, ਕਿਉਂਕਿ ਬਰੀਡ ਵਾਲਾ ਜਾਨਵਰ ਹੁੰਦਾ ਜਿਹੜਾ, ਉਹ ਐਟੋਮੈਟਿਕ ਹੀ ਦੁੱਗਣੇ ਤੋਂ ਤਿੱਗਣਾ ਰੇਟ ਉਹਦਾ ਮਿਲ ਜਾਂ। ਜੇ ਆਪਾਂ ਫਰਜ਼ ਕਰੋ ਲੱਖ ਰੁਪਏ ਦੀ ਚੀਜ਼ ਹੈ ਤਾਂ ਆਪਣੀ ਉਹ 3 ਲੱਖ ਦੀ ਵਿਕ ਜਾਣੀ ਹੈ। ਬਰੀਡ ਕੰਮ ਕਰਦੀ ਹੈ। ਹੁਣ ਬਰੀਡ ਤੇ ਬੜਾ ਜ਼ੋਰ ਲੱਗਿਆ ਹੋਇਆ ਹੈ ਤੇ ਗਾਵਾਂ ਦੇ ਵਿੱਚ PDFA ਲਾ ਰਹੀ ਹੈ, ਮੱਝਾਂ ਦੇ ਵਿੱਚ ਵੀ ਜਿਵੇਂ BFA ਲਾ ਰਹੀ ਹੈ, ਹੋਰ ਬਹੁਤ ਲਾ ਰਹੇ ਹੈਗੇ, ਜ਼ੋਰ ਲੱਗੀ ਜਾਂਦਾ ਪੂਰਾ। ਜਿਵੇਂ ਵੱਖ-ਵੱਖ ਝੋਟੇ ਆ, ਜਿਵੇਂ ਆਹ ਝੋਟਾ ਆ ਗਿਆ, ਹੋਰ ਹੋਰ ਝੋਟੇ ਹੈਗੇ। ਤੇ ਚੰਗਾ ਬਰੀਡ ਤੇ ਮਤਲਬ ਜੇ ਕੰਮ ਕਰਾਂਗੇ, ਆਪਾਂ ਨੂੰ ਦੁੱਧ ਦੇ ਨਾਲ ਨਾਲ ਉਹਦੇ ਚੰਗੇ ਪੈਸੇ ਮਿਲਦੇ ਆ, ਆਪਣੀ ਜਾਣ ਪਛਾਣ ਹੁੰਦੀ ਆ, ਅੱਗੇ ਚੰਗੇ ਚੰਗੇ ਬਰੀਡਰ ਮਿਲਦੇ ਆ, ਚੰਗੇ ਚੰਗੇ ਬੰਦਿਆਂ ਨਾਲ ਬਹਿਣੀ ਉੱਠਣੀ ਹੁੰਦੀ ਹੈ। ਸੋ ਬਹੁਤ ਫਾਇਦਾ ਹੈ ਬਰੀਡ ਤੇ ਜੇ ਆਪਾਂ ਕੰਮ ਕਰਾਂਗੇ। ਪੂਰੇ ਸ਼ਾਂਤ ਸੁਭਾਅ ਦੀ ਝੋਟੀ ਆ, ਆਰਾਮ ਦੇ ਨਾਲ ਨਾ ਜਿਵੇਂ।
ਇਸ ਝੋਟੀ ਦਾ ਪੀਕ ਵੀ ਬਹੁਤ ਚੰਗਾ ਰਿਹਾ, ਬਾਈ ਦੇ ਨਾਲ ਮੈਂ ਗੱਲ ਕਰੀ ਸੀਗੀ ਤੇ ਬਾਕੀ ਤਾਂ ਹੁਣ ਆਪਾਂ ਨੂੰ ਪਤਾ ਲੱਗੂ ਵੀ ਹੁਣ ਕਿੱਥੇ ਜੇ ਖੜੀ ਹੈ, ਉਹ ਤਾਂ ਆਪਣੇ ਸਾਹਮਣੇ ਆ ਜਾਣਾ। ਪੀਕ ਦੇ ਵਿੱਚ ਬਹੁਤ ਚੰਗੀ ਝੋਟੀ ਸੀ, ਦੋ ਦੰਦ ਨੇ, ਬਹੁਤ ਚੰਗਾ ਉਦੋਂ ਦੁੱਧ ਕੱਢਿਆ ਸੀਗਾ ਇਹਨੇ ਤੇ ਕੁਛ ਕਾਰਨਾਂ ਕਰਕੇ ਚਲੋ ਉਦੋਂ ਨਹੀਂ ਚਵਾਈ ਗਈ, ਹੁਣ ਵੀ ਬਹੁਤ ਚੰਗੇ ਦੁੱਧ ਤੇ ਝੋਟੀ ਚੱਲੀ ਜਾਂਦੀ ਹੈ ਇਹ। ਉਹ ਸਾਰੀ ਗੱਲਬਾਤ ਨਾ ਆਪਾਂ ਚਵਾਈ ਤੋਂ ਬਾਅਦ ਬਾਈ ਦੇ ਨਾਲ ਗੱਲ ਕਰਾਂਗੇ। ਅਮਨਦੀਪ J1, ਸਤਿ ਸ਼੍ਰੀ ਅਕਾਲ ਬਾਈ। ਜਗਤਾਰ ਸਿੰਘ ਲਾਲਿਆਣਾ, ਵੈਰੀ ਨਾਈਸ ਬ్రో, ਧੰਨਵਾਦ ਬਾਈ ਜਗਤਾਰ। ਸੋ ਜਿਵੇਂ ਜਿਵੇਂ ਜੁੜੀ ਜਾਂਦੇ ਹੋ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ। ਪਲਵਿੰਦਰ ਗਿੱਲ ਜੁੜਿਆ, ਅਮਨਦੀਪ ਜੁੜਿਆ। ਜਿੰਨੇ ਵੀ ਭਰਾ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ ਨਾ, ਅੱਗੇ ਇਹਨੂੰ ਸ਼ੇਅਰ ਕਰੀ ਜਾਇਓ। ਲਾਈਵ ਆਪਣਾ YouTube ਤੇ ਤੇ Facebook ਤੇ ਦੋਨਾਂ ਤੇ ਚੱਲ ਰਿਹਾ। ਬਿੰਦਰ ਮਾਨ ਲੋਕੇਸ਼ਨ ਬਾਈ ਜੀ ਹੱਸੂ ਪਿੰਡ ਆ ਇਹ। ਹੱਸੂ ਨਾ ਇਹ ਹਰਿਆਣੇ ਦਾ ਪਿੰਡ ਹੈ, ਇੰਦਰੰਗ ਹੱਸੂ, ਇਹ ਰਾਮਾ ਮੰਡੀ ਵਾਲੀ ਸਾਈਡ ਹੈ, ਤਲਵੰਡੀ ਸਾਬੋ ਦੇ ਕੋਲੇ ਰਹਿ ਜਾਂਦਾ। ਹਰਿਆਣੇ ਦਾ ਪਿੰਡ ਹੈ ਤੇ ਵੈਸੇ ਇਹਦੀ ਹੱਦ ਦੀ ਪੰਜਾਬ ਦੇ ਨਾਲ ਹੀ ਲੱਗਦੀ ਹੈ। ਪੰਜਾਬ ਜਿਹੜੇ ਪਾਸੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਬਣੀ ਹੈਗੀ ਰਾਮਾ ਮੰਡੀ, ਉੱਥੋਂ 10 ਕੁ ਕਿਲੋਮੀਟਰ, 9-10 ਕਿਲੋਮੀਟਰ ਅੱਗੇ ਪਿੰਡ ਪੈਂਦਾ ਇਹ। ਐਤਕੀ ਇਹਨੇ ਮੇਲ ਜਿਹੜਾ ਕੱਟਾ ਹੈ ਉਹਨੂੰ ਜਾਣੂ ਦਿੱਤਾ ਹੈਗਾ, ਨਾਲ ਹੀ ਖੜਾ ਉਰਲੇ ਪਾਸੇ ਕੱਟਾ। ਲਓ ਜੀ ਚਵਾਈ ਹੋ ਗਈ, ਲਿਆ ਬਾਈ ਐਂ ਲਿਆ ਇਹਨੂੰ। ਹੁਣ ਆਪਾਂ ਤੁਹਾਨੂੰ ਇਹਦਾ ਕਰਾਉਣੇ ਆ ਵੇਟ। ਕੰਡੇ ਕੋਲ ਹੀ ਲੈ ਚਲੋ ਬਾਈ ਇਹਨੂੰ, ਬਸ ਐਂ ਲੈ ਚੱਲਿਓ।
ਬਾਲਟੀ ਖਾਲੀ ਲਿਆਓ।
ਹਾਂ, ਖਾਲੀ ਬਾਲਟੀ ਲਿਆਓ ਜੀ, ਕੰਡੇ ਤੇ ਰੱਖਾਂਗੇ।
ਵੱਡੀ ਲਿਆਓ।
ਵੱਡੀ ਲਿਆਉਣੀ ਪਊਗੀ ਮੈਨੂੰ ਆ ਪ੍ਰਦੀਪ ਅੰਦਰੋਂ ਲਿਆ।
ਬਾਕੀ ਦੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਦੁੱਧ ਕਿੰਨਾ ਹੋ ਸਕਦਾ। ਕੰਡੇ ਦੇ ਕੋਲੇ ਰੱਖ ਲਓ ਬਾਈ ਬਾਲਟੀ ਨੂੰ, ਕੰਡੇ ਦਾ ਮੂੰਹ ਹਾਂ ਇੱਥੇ ਰੱਖ ਲਓ, ਹਾਂ ਅਗਲੇ ਪਾਸੇ ਨਹੀਂ ਰੱਖ ਲਓ। ਬਾਕੀ ਨਾ ਮੈਂ ਤੁਹਾਨੂੰ ਇੱਥੇ ਜ਼ੀਰੋ ਤੁਹਾਨੂੰ ਕਲੀਅਰ ਦੀਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕੰਡੇ ਤੇ ਨਾ ਹੁਣ ਜ਼ੀਰੋ ਹੈਗੀ, ਦੱਸੋ ਬਾਈ ਬਣ ਕੇ ਜ਼ੀਰੋ ਸਹੀ ਦਿਸਦੀ ਹੈ ਨਾ? ਇੱਥੇ ਤੁਹਾਨੂੰ ਜ਼ੀਰੋ ਦੀ ਸਹੀ ਦਿੰਦੀ ਹੈ।
ਚੈੱਕ ਕਰਾਉਣਾ ਕਰਨਾ?
ਨਹੀਂ, ਪਹਿਲਾਂ ਆਪਾਂ ਉਹ ਕਰਾਂਗੇ ਜੀ, ਦੁੱਧ ਤੋਲਾਂਗੇ, ਉਦੋਂ ਬਾਅਦ ਚੈੱਕ ਕਰਾ ਦਾਂਗੇ ਵੱਟੇ ਕੰਡੇ ਦਾ।
ਇਹ ਧਰ ਦੇ।
ਉੱਪਰ ਰੱਖ ਦੇ ਬਾਈ। ਇਹ ਖਾਲੀ ਦਿਖਾ ਦੇ ਬਾਈ ਇਹਨੂੰ, ਮੁੱਧੀ ਕਰ ਦੇ ਇਧਰ ਸਾਈਡ ਤੇ।
ਛੱਡ ਦੇ।
ਨਹੀਂ, ਕੋਲੇ ਕਰ ਕੈਮਰੇ ਤੇ ਖਾਲੀ। ਬਸ ਠੀਕ ਹੈ। ਇਹ ਹੋ ਗਿਆ ਜੀ 900 ਤੇ 60 ਗ੍ਰਾਮ ਦੀ ਹੋ ਗਈ ਬਾਲਟੀ ਬਾਈ। ਜ਼ੀਰੋ ਕਰ ਦਿਓ ਹੁਣ ਇਹਨੂੰ। ਠੀਕ ਹੈ ਜੀ। ਲਓ ਹੁਣ ਪਾ ਦਿਓ ਬਾਈ ਦੁੱਧ। ਜਗਤਾਰ ਲਾਲੇਆਣਾ ਕਹਿੰਦਾ 7.5 ਕਿਲੋ ਦੁੱਧ ਹੋ ਸਕਦਾ ਹੈ। ਲਓ ਜੀ। ਲਓ ਬਾਈ, ਇਹਨੂੰ ਨਿਚੋੜ ਦਾ। ਜਗਤਾਰ ਸਿੰਘ, ਵੱਧ ਗਿਆ ਭਾਈ ਤੇਰੀ ਅੰਗ ਤੋਂ ਦੁੱਧ। ਹੈਂ?
8 540।
ਲਓ ਜੀ, 8 ਕਿਲੋ 500 ਤੇ 40 ਗ੍ਰਾਮ ਦੁੱਧ ਹੋ ਗਿਆ, ਜਿਹੜੀ ਆਪਾਂ ਖਾਲੀ ਕਰੀ ਆ ਝੋਟੀ ਇਹ। ਬਾਈ ਹੁਣ ਇਹਦੇ ਥਾਂ ਨਾਂ ਤੇ ਨਾ ਉਹ ਨੂਨ ਦੀ ਥੈਲੀ ਰੱਖਿਓ। ਇਹ 9 ਕਿਲੋ 560 ਹੋ ਗਿਆ ਇਹ।
ਹਾਂਜੀ।
20 ਗ੍ਰਾਮ ਵੱਧ ਥੈਲੀ।
ਸਹੀ ਕਰਤੀ।
ਕੰਡਾ ਬੱਟਾ ਚੱਕਿਓ ਬਾਈ ਇਹਨੂੰ, ਬੱਟਾ ਰੱਖਿਓ। ਬੱਟਾ ਰੱਖ ਦਿਓ ਬਾਈ, ਬੱਟਾ।
ਕਹੋ ਬੱਟਾ।
ਹਾਂ, ਕਿਹੜਾ ਰੱਖੋਗੇ ਬੱਟਾ? ਆਹੀ ਰੱਖ ਦਿਓ, ਇਹੀ ਰੱਖ ਦਿਓ, ਕੋਈ ਗੱਲ ਨਹੀਂ।
ਅੱਧਾ ਕਿਲੋ।
ਅੱਧਾ ਕਿਲੋ ਰੱਖ ਦਿਓ, ਕੋਈ ਗੱਲ ਨਹੀਂ, ਅੱਧਾ ਕਿਲੋ ਤਾਂ।
ਇਹ 10 ਗ੍ਰਾਮ ਘੱਟ ਕਰਦਾ।
ਇਹ 10 ਗ੍ਰਾਮ ਘੱਟ ਦੱਸਦਾ ਹੈ?
ਹਾਂਜੀ।
ਇਹਦੇ ਮਗਰ ਡੀਟੀ ਨਹੀਂ ਹੋਣੀ ਹੈ ਨਾ?
ਹਾਂਜੀ।
ਚੱਲ ਰੱਖ ਦਿਓ, ਸਾਈਡ ਤੇ ਕੱਢ ਦਿਓ ਬੱਟੇ ਨੂੰ। ਤੇ ਬਾਲਟੀ ਚੱਕ ਲਿਓ ਬਾਈ, ਇਸ ਲੋਟ ਚੱਕਿਓ। 970 ਗ੍ਰਾਮ, ਉਦੋਂ 960 ਗ੍ਰਾਮ ਸੀਗੀ। ਕੋਈ ਗੱਲ ਨਹੀਂ। ਲਓ ਜੀ ਬਾਈ ਜੀ, ਰੱਖ ਦਿਓ ਬਾਈ ਦੁਬਾਰੇ। ਲਓ ਜੀ, ਇਹ ਹੋ ਗਿਆ ਜੀ 8 ਕਿਲੋ 500 ਤੇ 50 ਗ੍ਰਾਮ ਦੁੱਧ ਹੋ ਗਿਆ। ਕਿ 10-20 ਗ੍ਰਾਮ ਦਾ ਕੋਈ ਮਾਇਨਾ ਨਹੀਂ ਰੱਖਦਾ, ਇੱਧਰ ਉੱਧਰ ਹੋ ਜਾਂਦਾ ਹੁੰਦਾ ਕਈ ਵਾਰੀ ਦੁੱਧ। ਆਪਾਂ ਬਾਲਟੀ ਰੱਖਦੇ ਹਾਂ ਜਾਂ ਬਾਅਦ ਦੇ ਵਿੱਚ ਬਾਈ ਨੇ ਨਿਚੋੜਿਆ ਸੀਗਾ। ਤੇ ਇਹ ਆਪਾਂ ਖਾਲੀ ਕਰੀ ਹੈ, ਠੀਕ ਹੈ ਜੀ। ਹੱਸੂ ਪਿੰਡ ਦੇ ਵਿੱਚੋਂ ਆ ਜਾ ਬਾਈ, ਹੁਣ ਆਪਾਂ ਉਧਰ ਆ ਜਾ। ਇਹ ਨੋਟ ਕਰ ਲਿਓ ਭਰਾ, ਤੇ ਕੱਲ੍ਹ ਨੂੰ ਸੁਬਾਹ ਵੀ ਜੁੜਿਓ, ਕੱਲ੍ਹ ਨੂੰ ਸ਼ਾਮ ਨੂੰ ਤੇ ਪਰਸੋਂ ਸੁਬਾਹ ਨੂੰ ਆਪਾਂ ਤਿੰਨ ਟਾਈਮ ਉਦੋਂ ਬਾਅਦ ਇਹਦੀ ਚੁਆਈ ਕਰਾਵਾਂਗੇ। ਤੇ ਮੈਂ ਤੁਹਾਨੂੰ ਝੋਟੀ ਦਿਖਾਉਣਾ ਦੋਸਤੋ ਹੁਣ। ਇਹ ਚੱਕ ਲਓ ਦੁੱਧ ਤਾਂ, ਚੱਕ ਲਓ ਜੀ, ਚੱਕ ਲਓ ਜੀ, ਚੱਕ ਲਓ, ਚੱਕ ਲਓ। ਦੋਸਤੋ, ਆਹ ਝੋਟੀ ਹੈ ਬਾਈ, ਆਹ ਖੜੀ ਹੈ ਸਾਹਮਣੇ ਤੁਹਾਡੇ। ਮੈਂ ਨਾ ਸਮਾਰ ਕੇ ਕੈਮਰਾ ਮਾਰ ਕੇ ਦਿਖਾਉਣਾ ਝੋਟੀ ਨੂੰ ਪਹਿਲਾਂ ਤੁਹਾਨੂੰ। ਝੋਟੀ ਦੇਖ ਲਓ ਬਾਈ। ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਸਾਰਾ ਕੁਝ ਦੱਸ ਦਿਓ ਕਿਹੜਾ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਅੱਛਾ ਜੀ।
ਪਿਤਾ ਦਾ ਨਾਮ ਪਿਆਰਾ ਸਿੰਘ।
ਹਾਂਜੀ।
ਪਿੰਡ ਹੱਸੂ, ਤਹਿਸੀਲ ਕਾਂਵਾਲੀ, ਜ਼ਿਲ੍ਹਾ ਸਿਰਸਾ।
ਠੀਕ ਹੈ। ਇਹ ਕਿੰਨਵਾਂ ਸੂਆ ਬਾਈ ਝੋਟੀ ਆਪਣੀ ਇਹ?
ਇਹ ਪਹਿਲਾ ਸੂਆ ਜੀ।
ਦੰਦੋਂ ਬਾਈ?
ਇਹ ਚੌਗੀ ਹੋ ਗਈ ਜੀ।
ਇਹ ਸੂਈ ਕਿਵੇਂ ਸੀ, ਦੋ ਦੰਦ ਸੀਗੇ, ਚੌਗੀ ਸੀ ਇਹ?
ਸੂਈ ਦੁੱਗੀ ਸੀਗੀ, ਉਦੋਂ ਬਾਅਦ ਚੌਗੀ ਹੋਈ ਹੈ ਜੀ।
ਉਦੋਂ ਬਾਅਦ ਅੱਛਾ।
ਬਾਅਦ, ਹਾਂਜੀ। ਹਾਂਜੀ।
ਤੇ ਇਹਨੇ ਬਾਈ ਹੁਣ ਕਿੰਨੇ ਚਿਰ ਦੀ ਇਹ ਹੈ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 4 ਮਹੀਨੇ ਤੇ 10-12 ਦਿਨ ਹੋ ਗਏ ਸੂਈ ਨੂੰ ਜੀ।
4 ਮਹੀਨੇ 10-12 ਦਿਨ ਸੂਈ ਨੂੰ ਹੋ ਗਿਆ ਅੱਜ।
ਹਾਂਜੀ।
ਅੱਛਾ, ਤੇ
2 ਮਹੀਨੇ ਤੇ 3 ਦਿਨਾਂ ਦੀ ਗੱਭਣ ਹੈ ਜੀ।
2 ਮਹੀਨੇ 3 ਦਿਨਾਂ ਦੀ ਅੱਜ ਗੱਭਣ ਹੋ ਗਈ।
13 ਤਰੀਕ ਨੂੰ 2 ਮਹੀਨੇ ਹੋ ਗਏ ਜੀ ਇਹਨੂੰ।
ਅੱਛਾ, ਕਿਹੜੇ ਝੋਟੀ ਦੀ ਹੈ ਬਾਈ ਇਹ?
ਇਹ ਅਨਮੋਲ ਬੱਲ ਹੈ ਜੀ, ਹੱਸੂ ਵਾਲਾ।
ਹੱਸੂ ਵਾਲਾ।
ਹਾਂ, M29 ਅਨਮੋਲ ਬੱਲ।
ਅੱਛਾ।
M29 ਦਾ ਬੱਚਾ ਹੈ।
M29 ਦਾ ਬੱਚਾ ਹੈ।
ਹਾਂਜੀ।
ਦੋਸਤੋ, ਅਨਮੋਲ ਬੁੱਲ ਦੀ ਝੋਟੀ ਹੈ ਇਹ, ਅੱਜ ਖਾਲੀ ਹੋਈ ਹੈ ਤੇ ਹੱਸੂ ਪਿੰਡ ਦੇ ਵਿੱਚ ਹੈਗੀ। ਚਾਰ ਦੰਦ ਹੋਊਗੀ, ਦੋ ਦੰਦ ਇਹ ਬਾਈ ਕਹਿੰਦਾ ਸੂਈ ਸੀ ਤੇ 2 ਮਹੀਨੇ 3 ਦਿਨਾਂ ਦੀ ਹੁਣ ਗੱਭਣ ਵੀ ਹੋਊਗੀ। ਠੀਕ ਹੈ ਜੀ। ਬਾਕੀ ਜਾਣਕਾਰੀ ਜਿਹੜੀ ਦੂਸਰੀ ਆਪਾਂ ਦੂਜੇ ਪਸ਼ੂ ਆ, ਉਹ ਜਿਵੇਂ ਜਿਵੇਂ ਆਪਾਂ ਲਾਈਵ ਬਾਈ ਦੀ ਚਵਾਈ ਕਰਾਵਾਂਗੇ ਨਾ, ਉਸ ਹਿਸਾਬ ਦੇ ਨਾਲ ਤੁਹਾਨੂੰ ਸਾਰਾ ਕੁਝ ਆਪਾਂ ਡਿਟੇਲ ਲੈ ਕੇ ਦੱਸਾਂਗੇ। ਸੋ ਜਿੰਨੇ ਭਰਾ ਜੁੜੇ ਆ, ਅਮਨਦੀਪ ਹੋ ਗਿਆ, ਬਾਈ ਜਗਤਾਰ ਹੋ ਗਿਆ, ਦਿਲਜੋਤ ਹੋ ਗਿਆ, ਸਾਰੇ ਜਿਹੜੇ ਵੀ ਜੁੜੇ ਆ ਦੋਸਤੋ, ਧੰਨਵਾਦ ਸਾਰਿਆਂ ਦਾ। ਸੁਬਾਹ ਵੀ ਜੁੜੋ 6 ਵਜੇ। ਬਾਕੀ ਹੁਣ ਕੱਢਿਆ ਨੇ 8 ਕਿਲੋ 500 ਤੇ 60 ਗ੍ਰਾਮ।
550 ਜੀ।
ਹਾਂ, 8 ਕਿਲੋ 550।
ਹਾਂਜੀ।
8 ਕਿਲੋ 550 ਗ੍ਰਾਮ ਹੁਣ ਕੱਢਤਾ ਤੇ ਇਹ ਤਾਂ ਖਾਲੀ ਹੋਈ ਹੈ। ਇਸ ਤੋਂ ਬਾਅਦ ਵਾਲੀਆਂ ਜਿਹੜੀਆਂ ਚਵਾਈਆਂ ਹੋਣਗੀਆਂ, ਉਹ ਦੋਸਤੋ ਆਪਾਂ ਕਾਊਂਟ ਕਰਾਂਗੇ ਇਹਦੀਆਂ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।